ਮੈਡਮ, ਜਿਹੜੀ ਕੱਲ ਘਟਨਾ ਹੋਈ ਉਹਦੇ ਬਾਰੇ।
ਕੱਲ ਜੀ ਰੂੜ ਸਿੰਘ ਹੈਗੇ ਆ, ਆਪਣੇ ਆਦਰਸ਼ ਨਗਰ ਦੇ ਵਿੱਚ ਫਾਈਨਾਂਸ ਦਾ ਕੰਮ ਕਰਦੇ ਹੈਗੇ ਵੀ ਆ। ਉਹਨਾਂ ਤੇ ਨਾ ਦੋ ਅਣਪਛਾਤੇ ਵਿਅਕਤੀ ਉਹਨਾਂ ਦੀ ਸ਼ਾਪ ਤੇ ਆਏ ਤੇ ਉਹਨਾਂ ਨੇ ਉਹਨਾਂ ਨੂੰ ਮਾਰ ਦੇਣ ਦੀ ਤੇ ਲੁੱਟਵਾਰ ਕਰਨ ਦੇ ਇਰਾਦੇ ਨਾਲ ਉਹਨਾਂ ਤੇ ਵਾਰ ਕੀਤਾ ਤੇ ਉੱਥੇ ਮੌਕੇ ਤੋਂ ਭੱਜ ਗਏ। ਉਹਨਾਂ ਵਿੱਚੋਂ ਇੱਕ ਜਿਹੜਾ ਹੈ ਉਹਨੂੰ ਕਾਬੂ ਕਰ ਲਿਆ ਹੈਗਾ ਤੇ ਉਹਦੀ ਅਰੈਸਟ ਪਾਈ ਜਾ ਚੁੱਕੀ ਹੈ ਤੇ ਜਿਹੜਾ ਦੂਸਰਾ ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਊਗੀ।
ਇਹ ਕੌਣ ਨੇ ਦੋਸ਼ੀ ਤੇ ਕਿੱਥੋਂ ਦੇ?
ਇਹ ਦੋਨੇ ਜਿਹੜੇ ਹੈਗੇ ਆ ਹਰਪ੍ਰੀਤ ਤੇ ਬਾਊ ਨਾਂ ਦੇ ਹੋਏ ਵੀ ਆ, ਇਹ ਪਿੰਡ ਮਲੋਟ ਦੇ ਹੈਗੇ ਦੋਨੇ।
ਅਰੈਸਟ ਕਿਹੜਾ ਕੀਤਾ ਇਹਨਾਂ ਚੋਂ?
ਹਰਪ੍ਰੀਤ।
ਕੋਈ ਮੈਡਮ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ?
ਹਜੇ ਤੱਕ ਤਾਂ ਫਿਲਹਾਲ ਤਫਤੀਸ਼ ਚੱਲ ਰਹੀ ਹੈ, ਹਰਪ੍ਰੀਤ ਤੇ ਤਾਂ ਹਜੇ ਤੱਕ ਕੋਈ ਨਹੀਂ ਆਇਆ ਗਾ ਸਾਹਮਣੇ।
ਇਹਨਾਂ ਨੂੰ ਮੈਡਮ ਰਿਮਾਂਡ ਵੀ ਲਿਆ?
ਇਹਨਾਂ ਦਾ ਰਿਮਾਂਡ ਨਹੀਂ ਮੈਨੂੰ ਪਤਾ ਹਜੇ।
ਚਲੋ।